ਘੁੰਗਣੀਆਂ ਵੇਚੀਆਂ ਸੀ। ਤੇ ਕਹਿੰਦੇ ਇੱਕ ਬੱਚਾ, ਉਹਦਾ ਪਿਤਾ ਅਕਾਲ ਚਲਾਣਾ ਕਰ ਗਿਆ। ਇਹ ਤੇ ਜੀ ਜਿੰਨਾ ਤੱਕ ਮਾਪੇ ਹੁੰਦੇ ਨੇ ਨਾ, ਓਨਾ ਚਿਰ ਤੱਕ ਬੱਚਿਆਂ ਨੂੰ ਸਾਰ ਨਹੀਂ ਹੁੰਦੀ। ਜਦੋਂ ਦੋਵਾਂ ਚੋਂ ਇੱਕ ਵੀ ਚਲੇ ਜਾਵੇ ਨਾ, ਪਤਾ ਚੱਲ ਜਾਂਦਾ। ਕਿਉਂਕਿ ਤੇ ਜਿਸ ਤਨ ਲਾਗੇ ਸੋਈ ਜਾਣੇ, ਜਿਨ੍ਹਾਂ ਤੇ ਲੱਗਦੀ ਹੈ ਨਾ, ਜਾਣਦੇ ਫਿਰ ਉਹੋ ਹੀ ਨੇ। ਇਹ ਤੇ ਜਾਣਦੇ ਉਹੋ ਹੀ ਨੇ ਜਿਨ੍ਹਾਂ ਦੇ ਤਨ ਤੇ ਲੱਗਦੀਆਂ ਨੇ ਇਹੋ ਜਿਹੀਆਂ ਬਾਤਾਂ। ਕਹਿੰਦੇ ਬੱਚੇ ਦਾ ਪਿਤਾ ਅਕਾਲ ਚਲਾਣਾ ਕਰ ਚੁੱਕਾ ਹੈ। ਅੱਜ ਵਾਂਗ ਥੋੜ੍ਹਾ ਸੀ ਜੀ ਬੀਬੀਆਂ ਇੰਨੇ ਕੰਮ ਕਰਦੀਆਂ ਸੀ। ਪੁਰਾਣੇ ਸਮੇਂ ਤੇ ਵੇਖੋ ਹੁੰਦਾ ਹੀ ਜ਼ਿਆਦਾ ਪਿਤਾ ਦੇ ਸਿਰ ਤੇ ਹੁੰਦੀ ਸੀ ਗੱਲ। ਹੁਣ ਤੇ ਚਲੋ ਬੱਚੀਆਂ ਸਾਡੀਆਂ ਵੇਖੋ, ਮਾਤਾਵਾਂ ਭੈਣਾਂ ਪੜ੍ਹੀਆਂ ਨੇ ਜਾਂ ਕੰਮਾਂ ਤੇ ਵੀ ਚਲ ਜਾਂਦੀਆਂ ਵੇਖੋ, ਜਾਂ ਕੋਈ ਨਾ ਕੋਈ ਸਰਵਿਸ ਕਰਦਾ ਪਿਆ, ਕੋਈ ਕੁਝ। ਉਦੋਂ ਇਹੋ ਜਿਹੇ ਹਾਲਾਤ ਨਹੀਂ ਸੀ ਹੁੰਦੇ। ਤੇ ਘਰ ਦੇ ਵਿੱਚ ਅੱਤ ਦੀ ਗਰੀਬੀ। ਤੇ ਮਾਂ ਨੇ ਕਹਿਣਾ ਕੀਤਾ, ਕਹਿੰਦੇ, ਬੱਚਿਆ, ਅੰਮ੍ਰਿਤਸਰ ਚੱਲੀਏ, ਉੱਥੇ ਨਗਰ ਵਸਿਆ ਹੈ ਨਵਾਂ ਨਵਾਂ ਹੀ, ਗੁਰੂ ਰਾਮਦਾਸ ਪਿਤਾ ਜੀ ਨੇ ਨਗਰ ਵਸਾਇਆ ਆ। ਤੇ ਆ ਬੱਚੇ ਆਪਾਂ ਉੱਥੇ ਚੱਲੀਏ, ਉੱਥੇ ਕੋਈ ਨਾ ਕੋਈ ਆਪਾਂ ਕੰਮ ਕਰ ਲੈਂਦੇ ਆਂ, ਤੂੰ ਕੰਮ ਕਰ ਲਈਂ। ਕਹਿੰਦਾ, ਮਾਂ, ਹੈ ਤੇ ਕੁਝ ਵੀ ਨਹੀਂ। ਕਹਿੰਦੇ, ਕੋਈ ਗੱਲ ਨਹੀਂ ਬੱਚਿਆ, ਸਭ ਤੋਂ ਸੌਖਾ ਕੰਮ ਤੇ ਸਸਤਾ ਕੰਮ ਪਤਾ ਕਿਹੜਾ ਆ? ਜਿਸ ਗੁਰੂ ਦੀ ਨਗਰੀ 'ਚ ਚੱਲੇ ਆ ਨਾ, ਗੁਰੂ ਰਾਮਦਾਸ ਜੀ ਨੇ ਘੁੰਗਣੀਆਂ ਵੇਚੀਆਂ ਸੀ, ਬੜੀ ਗਰੀਬੀ ਸੀ, ਤੂੰ ਵੀ ਘੁੰਗਣੀਆਂ ਹੀ ਵੇਚ ਇੱਥੇ। ਤੇ ਜਦੋਂ ਘੁੰਗਣੀਆਂ ਵੇਚਣੀਆਂ ਨਾ, ਤੇ ਗੁਰੂ ਰਾਮਦਾਸ ਪਿਤਾ ਨੂੰ ਦੇਖ ਦੇਖ ਕੇ ਆਪਣਾ ਉਹ ਯਾਦ ਆਉਂਦਾ ਸੀ, ਮੈਂ ਵੀ ਘੁੰਗਣੀਆਂ ਵੇਚਦਾ ਰਿਹਾ। ਵੇਖੋ ਕਿਤਨਾ ਗੁਰੂ ਸਿੱਖ ਦੇ ਉੱਤੇ ਕਿਰਪਾ ਕਰਦਾ ਹੈ। ਤੇ ਘੁੰਗਣੀਆਂ ਵੇਚਣੀਆਂ, ਨਾਲ ਉਹਨੇ ਸੇਵਾ ਕਰਨੀ ਫਿਰ ਸਿੱਖ ਨੇ। ਤੇ ਸਿੱਖ ਦਾ ਨਾਂ ਪਤਾ ਕੀ ਸੀ ਜੀ? ਸੋਮਾ। ਤੇ ਗੁਰੂ ਪਿਤਾ ਜੀ ਨੇ ਸੋਮਾ ਸ਼ਾਹ ਕਹਿ ਕੇ ਨਿਵਾਜਿਆ ਸੀ ਬਾਅਦ ਚ। ਤੇ ਗੁਰੂ ਪਾਤਸ਼ਾਹ ਜੀ ਨੇ ਨਾ ਇੱਕ ਦਿਨ ਸੋਮੇ ਨੂੰ ਪਤਾ ਕੀ ਕਿਹਾ? ਜਦੋਂ ਇਹਦਾ ਕੰਮ ਕਾਰ ਵਾਹਵਾ ਚੱਲ ਗਿਆ ਨਾ, ਇਹਨੇ ਘਰ ਜਾ ਕੇ ਦੇਣੇ, ਚਲੋ ਮਾਂ ਨੂੰ ਦੇਣੇ ਵੀ ਮੈਂ ਅੱਜ ਇੰਨੀ ਕਮਾਈ ਕਰ ਆਇਆ। ਜਿਸ ਤਰ੍ਹਾਂ ਗੁਰੂ ਰਾਮਦਾਸ ਪਿਤਾ ਜੀ ਬਚਪਨ 'ਚ ਕਮਾਈ ਕਰਦੇ ਸੀ ਤੇ ਨਾਨੀ ਨੂੰ ਦੇ ਦਿੰਦੇ ਸੀ, ਤੇ ਨਾਨੀ ਉਹਨਾਂ ਪੈਸਿਆਂ ਦੀਆਂ ਘੁੰਗਣੀਆਂ ਫਿਰ ਉਹ ਬਾਲਣੀਆਂ ਤੇ ਦੇ ਦੇਣੀਆਂ। ਇਸੇ ਤਰ੍ਹਾਂ ਇਹਨੇ ਆਪਣੇ ਮਾਂ ਨੂੰ ਪਕੜਾਣੇ। ਤੇ ਅੱਜ ਇੱਕ ਦਿਨ ਗੁਰੂ ਰਾਮਦਾਸ ਪਿਤਾ ਜੀ ਆਏ, ਕਹਿੰਦੇ, ਸੋਮਿਆ ਇੱਧਰ ਆ। ਕਹਿੰਦੇ, ਸੋਮਿਆ, ਮੈਨੂੰ ਕੋਈ ਨਾ ਘਰ ਦੇ ਲਈ ਜ਼ਰੂਰੀ ਪੈਸੇ ਚਾਹੀਦੇ ਨੇ, ਜਿੰਨੇ ਤੇਰੇ ਕੋਲ ਹੈਗੇ ਨੇ ਦੇ ਦੇ, ਜਿੰਨੀ ਕਮਾਈ ਕੀਤੀ ਤੂੰ। ਦੇ ਦਿੱਤੇ ਜਿੰਨੀ ਕਮਾਈ ਸੀ।
ਹੁਣ ਮਾਂ ਪੁੱਛਦੀ ਏ, ਬੱਚਿਆ, ਜੇ ਅੱਜ ਦੇ ਪੈਸੇ? ਹੁਣ ਦੱਸਦਾ ਵੀ ਨਹੀਂ ਪਿਆ ਵੀ ਮੈਂ ਕੀ ਦੱਸਾਂ ਵੀ ਗੁਰੂ ਸਾਰਿਆਂ ਜਗਤ ਨੂੰ ਵੰਡਣ ਵਾਲਾ, ਮੈਂ ਗੁਰੂ ਨੂੰ ਦੇ ਕੇ ਆਇਆ, ਕੀ ਦੱਸਾਂ? ਅੱਜ ਤੇ ਖਿਮਾ ਕਰੋ, ਅਸੀਂ ਤੇ ਪੱਖਾ ਦਈਏ ਨਾ, ਪੱਖਿਆਂ ਦੇ ਉੱਤੇ ਕਈਆਂ ਨੇ ਨਾਂ ਲਿਖੇ ਹੁੰਦੇ, ਹੁਣ ਘਟਿਆ ਕੰਮ, ਨਹੀਂ ਤੇ ਪੱਖਿਆਂ ਦੇ ਪਰਾਂ ਦੇ ਉੱਤੇ ਨਾਂ ਲਿਖੇ ਹੁੰਦੇ ਸੀ। ਜੇ ਪਾਲਕੀ ਦੇਣੀ ਤੇ ਪਾਲਕੀ ਦੇ ਉੱਤੇ ਨਾਂ ਲਿਖਿਆ ਹੁੰਦਾ ਸੀ, ਪਰਿਵਾਰ, ਫਲਾਣੇ ਪਰਿਵਾਰ ਵੱਲੋਂ ਸੇਵਾ ਆਈ ਜੀ। ਮੰਗਤਾ ਕੀ ਦੇ ਸਕਦਾ ਜੀ ਦਾਤੇ ਨੂੰ? ਅਸੀਂ ਕੀ ਦੇ ਸਕਦੇ ਗੁਰੂ ਘਰ ਨੂੰ ਜੀ? ਅਸੀਂ ਤੇ ਹੈਗੇ ਜੀ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਭਿਖਾਰੀ ਕੀ ਦੇ ਸਕਦਾ ਦਾਤੇ ਨੂੰ ਜੀ? ਤੇ ਕਹਿੰਦੇ ਜੀ, ਅਗਲੇ ਦਿਨ ਆਏ ਗੁਰੂ ਰਾਮਦਾਸ ਪਿਤਾ, ਫਿਰ ਕਹਿੰਦੇ, ਸੋਮਿਆ, ਜਿੰਨੀ ਕਮਾਈ ਕੀਤੀ ਦੇ। ਫਿਰ ਦੇ ਦਿੱਤੀ। ਫਿਰ ਤੀਸਰੇ ਦਿਨ ਆਏ, ਹੁਣ ਜਿੰਨੇ ਕੁ ਹੈਗੇ ਸੀ ਕੋਈ ਰਸਦ, ਓਨੀ ਕੁ ਲੈ ਆਂਦੀ। ਤੇ ਫਿਰ ਤੀਸਰੇ ਦਿਨ ਆਏ ਤੇ ਕਹਿੰਦੇ, ਸੋਮਿਆ, ਜਿੰਨੀ ਕਮਾਈ ਕੀਤੀ ਉਹ ਦੇ। ਦੇ ਦਿੱਤੀ। ਫਿਰ ਜਿਹੜਾ ਆ ਚੁੱਪ ਕਰਕੇ ਅੱਜ ਗੁਰੂ ਰਾਮਦਾਸ ਪਿਤਾ ਨੇ ਪਿਛਾਂਹ ਨੂੰ ਮੁੜ ਕੇ ਦੇਖਿਆ। ਕਹਿੰਦੇ, ਸੋਮਿਆ, ਲੱਗਦਾ ਕੁਝ ਕਹਿਣਾ ਚਾਹੁੰਦਾ ਹੈ। ਕਹਿੰਦਾ, ਹਾਂ ਗੁਰੂ ਪਿਤਾ। ਕਹਿੰਦਾ, ਪਾਤਸ਼ਾਹ, ਮੈਨੂੰ ਆਪਣੀ ਕੋਈ ਪਰਵਾਹ ਨਹੀਂ, ਮੇਰੀ ਮਾਂ 2 ਦਿਨ ਤੋਂ ਭੁੱਖੀ ਹੈ, ਘਰ ਖਾਣ ਦੇ ਲਈ ਨਹੀਂ ਕੁਝ ਹੈਗਾ। ਤੇ ਬਜ਼ੁਰਗ ਜਦੋਂ ਹੋਇਆ ਹੋਵੇ ਨਾ ਜੀ, ਪਾਣੀ ਨਾਲ ਵੀ, ਪਾਣੀ ਵੀ ਇੱਥੇ ਚਾਕੂ ਵਾਂਗ ਵੱਜਦਾ, ਦਰਦ ਹੁੰਦਾ ਅੰਦਰ ਜਦੋਂ ਜਾਂਦਾ। ਜੇ ਭੁੱਖਿਆਂ ਨਿਰਾ ਪਾਣੀ ਪੀਏ ਨਾ, ਅੰਦਰ ਪੀੜ ਹੁੰਦੀ ਹੈ ਫਿਰ। ਕਹਿੰਦੇ, ਗੁਰੂ ਪਿਤਾ, ਮਾਂ ਕੋਲੋਂ ਤੇ ਪਾਣੀ ਵੀ ਨਹੀਂ ਹੁਣ ਪੀਤਾ ਜਾਂਦਾ, ਉਹ ਵੀ ਕਲੇਜੇ ਵੱਜਦਾ। ਤੇ ਗੁਰੂ ਰਾਮਦਾਸ ਪਿਤਾ ਜੀ ਨੇ ਨਾ ਜਿੰਨੀ ਮਾਇਆ ਸੀ ਗੁਰੂ ਪਿਤਾ ਜੀ ਦੇ ਕੋਲ ਸਾਰੀ ਦੇ ਦਿੱਤੀ। ਕਹਿੰਦੇ, ਲੈ ਸੋਮਾ ਸ਼ਾਹ ਬੇਪਰਵਾਹ, ਤੂੰ ਸ਼ਾਹ ਬਣ ਗਿਆ। ਕਹਿੰਦੇ, ਪਾਤਸ਼ਾਹ, ਇਹ ਸਾਰਾ ਕੌਤਕ ਕੀ? ਕਹਿੰਦੇ, ਮੈਂ ਸੋਮਿਆ ਦੇਖਣਾ ਚਾਹੁੰਦਾ ਸਾਂ ਵੀ ਕਿਤੇ ਇਕੱਲਾ ਪੈਸੇ ਦੀ ਕਮਾਉਣ ਦੀ ਖਾਤਰ ਹੀ ਤੇ ਨਹੀਂ ਆਇਆ। ਮੈਂ ਦੇਖ ਲਿਆ ਤੂੰ ਅੰਦਰੋਂ ਵੀ ਰੱਜਿਆ ਪਿਆ, ਤੂੰ ਤ੍ਰਿਪਤ ਹੋ ਗਿਆ, ਤੂੰ ਸ਼ਾਹ ਆ, ਤੂੰ ਸ਼ਾਹ ਆ। ਸੋਮਾ ਸ਼ਾਹ ਬੇਪਰਵਾਹ। ਤੇ ਗੁਰੂ ਰਾਮਦਾਸ ਪਿਤਾ ਦੇ ਦਰ ਦੇ ਉੱਤੇ ਤੇ ਨਾ ਭਾਈ ਆਦਮ ਆਏ ਸੀ, ਕੋਈ ਔਲਾਦ ਨਹੀਂ ਸੀ ਉਹਨਾਂ ਦੀ। ਖਿਮਾ ਕਰੋ, ਇਹ ਦਰ ਇਹੋ ਜਿਹਾ ਜੀ, ਜੇ ਕੋਈ ਦਾਤ ਨਾ ਵੀ ਨਾ ਮਿਲੇ, ਅਸੀਂ ਫਿਰ ਵੀ ਜੁੜੇ ਰਹਿਣਾ।
ਬੇਬੇ ਨਾਨਕੀ ਗੁਰੂ ਨਾਨਕ ਪਿਤਾ ਜੀ ਦੀ ਭੈਣ ਹੈ, ਸਾਰੇ ਜਗਤ ਨੂੰ ਤਾਰਨ ਵਾਲੀ, ਆਪਣੇ ਔਲਾਦ ਨਹੀਂ ਸੀ ਕੋਈ, ਪਰ ਆਪਣੇ ਭਰਾ ਦੇ ਬੱਚਿਆਂ ਨੂੰ ਹੀ ਆਪਣੇ ਬੱਚੇ ਸਮਝ ਲਿਆ। ਤੇ ਪਰ ਮੰਗ ਵੀ ਪਤਾ ਕੀ ਗੁਰੂ ਨਾਨਕ ਦੇਵ ਜੀ ਕੋਲੋਂ ਕੀ ਮੰਗਿਆ ਬੇਬੇ ਨਾਨਕੀ ਨੇ? ਕਹਿੰਦੇ ਪਾਤਸ਼ਾਹ ਜਦੋਂ ਅੰਤਲਾ ਸਮਾਂ ਹੋਵੇ ਤੁਸੀਂ ਕੋਲ ਹੋਵੇ, ਬਸ ਤੁਹਾਡੇ ਦਰਸ਼ਨ ਚਾਹੀਦੇ ਨੇ। ਕਿਉਂਕਿ ਅਸਲ ਵਿੱਚ ਸਾਡਾ ਮਨੋਰਥ ਪਰਮਾਤਮਾ ਦੀ ਪ੍ਰਾਪਤੀ ਕਰਨਾ ਆ। ਹੁਣ ਕੀ ਖਿਮਾ ਕਰਿਓ ਜੀ, ਆਪਣੇ ਤੋਂ ਪਿੱਛੇ ਚਲੇ ਜਾਈਏ, ਆਪਾਂ ਨੂੰ ਮੇਰੇ ਖਿਆਲ 'ਚ ਆਪਾਂ ਨੂੰ ਆਪਣੇ ਪੜਦਾਦੇ ਦਾ ਨਾਂ ਨਹੀਂ ਪਤਾ ਹੋਣਾ ਕਿਸੇ ਨੂੰ। ਸਾਡੇ ਵੀ ਅਗਾਂਹ ਜਦੋਂ ਸਾਡੇ ਅਗਾਂਹ ਤੀਜੀ ਚੌਥੀ ਪੀੜ੍ਹੀ ਚੱਲ ਜਾਣੀ, ਸਾਡਾ ਵੀ ਕਿਸੇ ਨੇ ਨਹੀਂ ਜਾਣਨਾ, ਸਾਨੂੰ ਵੀ ਕਿਸੇ ਨੇ ਨਹੀਂ ਜਾਣਨਾ। ਨਾ ਸਾਨੂੰ ਵੇਖੋ ਕੋਈ ਪਤਾ ਜੀ ਸਾਡੇ ਪੜਦਾਦੇ ਦਾ ਕੀ ਨਾਂ ਸੀ, ਜਾਂ ਪਤਾ ਵੀ ਹੋਗਾ ਉਹਦੇ ਤੋਂ ਪਿਛਲੇ ਦਾ ਕੀ ਸੀ, ਉਹਦੇ ਪਿਤਾ ਦਾ ਨਾਂ ਕੀ ਸੀ, ਕਿਸੇ ਨੂੰ ਨਹੀਂ ਪਤਾ। ਇਹ ਵੀ ਪਰਮਾਤਮਾ ਨੇ ਇੱਕ ਖੇਡ ਰਚੀ ਹੈ ਬਸ। ਪਰ ਅਸਲ ਵਿੱਚ ਅਸੀਂ ਪਰਮਾਤਮਾ ਦੀ ਪ੍ਰਾਪਤੀ ਕਰਨ ਆਏ ਹਾਂ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਇ। ਕਹਿੰਦੇ ਮਾਲਕ ਦੇ ਦਰਸ਼ਨ ਮੰਗਿਆ ਕਿ ਮਾਲਕ ਤੁਹਾਨੂੰ ਤੁਸੀਂ ਚਾਹੀਦਾ ਜੀ, ਤੁਸੀਂ ਚਾਹੀਦਾ। ਕੋਈ ਨਹੀਂ, ਨਹੀਂ ਇਹ ਦੁਨਿਆਵੀ ਦਾਤਾਂ ਤੇ। ਹੁਣ ਖਿਮਾ ਕਰਿਓ, ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਉਹਨਾਂ ਨੇ ਸਰਬੰਸ ਕੁਰਬਾਨ ਕਰ ਦਿੱਤਾ, ਕਿ ਉਹਨਾਂ ਦਾ ਨਾਮ ਨਹੀਂ ਜੀ? ਤੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਕਹਿੰਦੇ ਮੈਂ ਪੁੱਤਰਾਂ ਨੂੰ ਸਫਲ ਕਰਨੇ ਆਇਆ ਸੀ, ਸਫਲੇ ਹੋ ਗਏ ਨੇ। ਤੇ ਬਿਲਕੁਲ ਦਾਤਾ ਜੀ ਕਹਿੰਦੇ ਭਲੇ ਭਾਵੇਂ ਨਾ ਵੀ ਕੋਈ ਦਾ ਪਰਮਾਤਮਾ ਦੇ ਕੋਲੋਂ ਮੰਗਿਆ ਕਰੀ ਵੀ ਮਾਲਕ ਬਸ ਤੁਹਾਡੇ ਨਾਮ ਮਿਲ ਜਾਵੇ, ਤੁਹਾਡੇ ਚਰਨਾਂ ਨਾਲ ਜੁੜੇ ਰਹੀਏ, ਇਹਦੇ ਤੋਂ ਉੱਪਰ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ, ਤੁਹਾਨੂੰ ਸਭ ਕੁਝ ਫਿਕਰ ਹੈ ਜੀ। ਪਰ ਭਾਈ ਆਦਮ ਬਜ਼ੁਰਗ ਅਵਸਥਾ ਦੇ ਵਿੱਚ ਹੈ, ਹੁਣ ਕਹਿੰਦੇ ਵੀ ਨਹੀਂ, ਸੇਵਾ ਵੀ ਬੜੀ ਕਰਦੇ ਨੇ, ਪਰ ਗੁਰੂ ਰਾਮਦਾਸ ਪਿਤਾ ਨੇ ਆਪ ਹੀ ਇੱਕ ਦਿਨ ਕਹਿ ਦਿੱਤਾ, ਕਹਿੰਦੇ ਭਾਈ ਆਦਮ, ਪੁੱਤਰ ਦਾ ਨਾਮ ਭਗਤੂ ਰੱਖਣਾ ਹੈ, ਪੁੱਤਰ ਦਾ ਨਾਮ ਭਗਤੂ ਰੱਖਣਾ ਹੈ। ਤੇ